ਇੱਕ ਆਮ ਜਿਹੀ ਔਰਤ ਜਿਹਨੇ ਬੜੀ ਸਿਆਣਪ ਨਾਲ ਆਪਣੇ ਘਰ ਨੂੰ ਸੰਭਾਲ ਕੇ ਰੱਖਿਆ ਹੋਇਆ, ਉਹ ਚਾਹੇ ਚੰਨ ਤੇ ਪਹੁੰਚ ਜੇ, ਪਰ ਉਹਦੀ ਜ਼ਿੰਦਗੀ ਦੇ ਸਾਰੇ ਫੈਸਲੇ ਉਹਦਾ ਘਰ ਵਾਲਾ ਕਰਦਾ। ਉਹਨੇ ਸਹੁਰੇ ਘਰ ਵਿੱਚ ਕਿਹੜੀ ਰਿਸ਼ਤੇਦਾਰੀ ਨਾਲ ਵਰਤਣਾ, ਕਿਹਦੇ ਨਾਲ ਨਹੀਂ ਵਰਤਣਾ, ਇਹ ਉਹਦਾ ਘਰ ਵਾਲਾ ਤੈਅ ਕਰਦਾ। ਚਾਹੇ ਕਿਸੇ ਵੀ ਰਿਸ਼ਤੇਦਾਰੀ ਵਿੱਚ ਉਹਦੀ ਇੱਜ਼ਤ ਹੋਵੇ ਚਾਹੇ ਨਾ ਹੋਵੇ, ਪਰ ਉਹਨੂੰ ਆਪਣੇ ਘਰ ਵਾਲੇ ਮਗਰ ਲੱਗ ਕੇ ਜਾਣਾ ਹੀ ਪੈਂਦਾ। ਜੇ ਕਦੇ ਵੀ ਉਹ ਆਪਦੀ ਬੇਇੱਜ਼ਤੀ ਦੇਖ ਕੇ ਮੱਥੇ ਵੱਟ ਪਾਉਂਦੀ ਹੈ, ਤਾਂ ਉਹਨੂੰ ਨਾਲ ਦੀ ਨਾਲ ਹੀ ਕਹਿ ਦਿੱਤਾ ਜਾਂਦਾ ਕਿ ਹੁਣ ਮੈਂ ਤੇਰੇ ਪੇਕੇ ਘਰ ਨਹੀਂ ਜਾਂਦਾ। ਬਸ ਇਸੇ ਇੱਕ ਗੱਲ ਦੇ ਚੱਕਰ ਵਿੱਚ ਉਹ ਸਾਰੀ ਜ਼ਿੰਦਗੀ ਬੇਇੱਜ਼ਤ ਹੁੰਦੀ ਰਹਿੰਦੀ ਹੈ। ਤੇ ਬਹੁਤੇ ਅਜੇ ਕਹਿ ਦਿੰਦੇ ਨੇ ਕਿ ਔਰਤ ਵਿੱਚ ਸਹਿਣਸ਼ੀਲਤਾ ਨਹੀਂ ਹੁੰਦੀ, ਪਰ ਸਾਰੇ ਭੁੱਲ ਜਾਂਦੇ ਨੇ ਕਿ ਜੇ ਔਰਤ ਵਿੱਚ ਸਹਿਣਸ਼ੀਲਤਾ ਹੈ, ਉਹ ਤਾਂ ਹੀ ਘਰ ਵਸਾ ਕੇ ਰੱਖਦੀ ਹੈ, ਕਿਉਂਕਿ ਉਹ ਘਰ ਵਾਲੇ ਵਿਰਲੇ ਹੀ ਹੁੰਦੇ ਨੇ ਜਿਹੜੇ ਆਪਣੇ ਘਰ ਵਾਲੀ ਨੂੰ ਬਰੋਬਰ ਦਾ ਸਨਮਾਨ ਦਿੰਦੇ ਨੇ। ਤੇ ਜਿੱਥੇ ਔਰਤ ਦੀ ਇੱਜ਼ਤ ਹੁੰਦੀ ਹੈ, ਉੱਥੇ ਘਰ ਸਦਾ ਹੀ ਵਸਦੇ ਰਹਿੰਦੇ ਨੇ।